ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਗੁ- ਗੁਰਮੇਲ ਸਿੰਘ ਡਾਈਟੀਸ਼ੀਅਨ, ਤੇ ਅੱਜ ਆਪਾਂ ਗੱਲ ਕਰਾਂਗੇ ਕਿ ਮੋਟਾਪਾ ਕਿਵੇਂ ਵੱਧਦਾ ਹੈ। ਉਸ ਤੋਂ ਪਹਿਲਾਂ ਤੁਸੀਂ ਜੋ ਵੀ ਫਸਟ ਵਾਰ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ ਤੇ ਆਪਦਾ ਇੱਕ ਕਮੈਂਟ ਵੀ ਜ਼ਰੂਰ ਕਰਨਾ ਹੈ, ਕਿਉਂਕਿ ਬਹੁਤ ਜ਼ਬਰਦਸਤ ਕੰਟੈਂਟ ਔਨ the ਵੇ ਹਨ। ਔਰ ਅਗਲੇ ਜਿਹੜਾ ਮੇਰਾ ਵੀਡੀਓ ਹੋਏਗਾ, ਉਹਦੇ ਵਿੱਚ ਦੱਸਾਂਗੇ ਕਿ ਆਪਾਂ ਘਰ ਬੈਠੇ ਮੋਟਾਪਾ ਕਿਵੇਂ ਘੱਟ ਕਰ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਮੋਟਾਪਾ ਕਿਉਂ ਵੱਧਦਾ ਹੈ। ਅੱਠ ਨੌਂ ਮੇਜਰ ਕਾਰਨ ਹਨ ਮੋਟਾਪਾ ਵਧਣ ਦੇ, ਔਰ ਸਭ ਤੋਂ ਪਹਿਲਾ ਜਿਹੜਾ ਕਾਰਨ ਹੈਗਾ, ਅਧਿਕ ਤਲਿਆ ਹੋਇਆ ਭੋਜਨ ਜਾਂ ਫਾਸਟ ਫੂਡ ਖਾਣ ਨਾਲ ਮੋਟਾਪਾ ਵੱਧਦਾ ਹੈ। ਨੰਬਰ ਦੋ ਤੇ ਸਾਰਾ ਦਿਨ ਬੈਠੇ ਰਹਿਣ ਨਾਲ ਮੋਟਾਪਾ ਵੱਧਦਾ ਹੈਗਾ। ਨੰਬਰ ਤਿੰਨ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਆਪਣੀ ਸਰੀਰਕ ਮਿਹਨਤ ਬਹੁਤ ਘੱਟ ਹੋ ਗਈ ਹੈ। ਸਰੀਰਕ ਮਿਹਨਤ ਨਾ ਕਰਨ ਨਾਲ ਮੋਟਾਪਾ ਵੱਧਦਾ ਹੈ। ਔਰ ਚਾਰ ਨੰਬਰ ਤੇ ਸ਼ਰਾਬ ਜਾਂ ਧੂਮਰਪਾਨ, ਬੀੜੀ ਸਿਗਰਟ ਪੀਣ ਨਾਲ ਮੋਟਾਪਾ ਵੱਧਦਾ ਹੈ। ਜ਼ਿਆਦਾ ਚਾਹ ਕੌਫੀ ਦਾ ਸੇਵਨ ਕਰਨ ਨਾਲ ਮੋਟਾਪਾ ਵੱਧਦਾ ਹੈ। ਉਸ ਤੋਂ ਬਾਅਦ ਜਿਹੜਾ ਮੇਨ ਪੁਆਇੰਟ ਹੈਗਾ, ਜ਼ਿਆਦਾ ਦੇਰ ਤੱਕ ਸੌਣ ਨਾਲ ਮੋਟਾਪਾ ਵੱਧਦਾ ਹੈ। ਔਰ ਲਾਸਟ ਦੇ ਵਿੱਚ ਜਿਹੜਾ ਮੇਨ ਪੁਆਇੰਟ ਹੈਗਾ, ਘੱਟ ਪਾਣੀ ਪੀਣਾ। ਸਰਦੀਆਂ ਦੇ ਵਿੱਚ ਆ ਕੇ ਆਪਾਂ ਪਾਣੀ ਦੀ ਮਾਤਰਾ ਘੱਟ ਕਰ ਦਿੰਦੇ ਹਾਂ, ਔਰ ਘੱਟ ਪਾਣੀ ਪੀਣ ਦੇ ਨਾਲ ਵੀ ਮੋਟਾਪਾ ਵੱਧਦਾ ਹੈ। ਤਾਂ ਅਗਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।